ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾ, ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਤਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਟੌਪ ਦੇ ਨਗੀਨੇ ਲੈ ਕੇ ਆਇਆ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ। ਪਹਿਲੇ ਨੰਬਰ ਤੇ ਦੇਖ ਸਕਦੇ ਆ ਬਾਈ ਜੀ, ਜਰਸੀ ਪੰਜਾਬ ਦੀ ਓਰੀਜਨਲ ਇੱਧਰਲੀ ਸੂੰਦੀ ਆ ਤੇ ਪਹਿਲਾ ਸੂਆ ਜੀ। ਫੇਸ ਕੁਆਲਿਟੀ ਦੇਖ ਸਕਦੇ ਆ, ਬਹੁਤ ਟੌਪ ਦੀ ਆ ਤੇ ਓਰੀਜਨਲ ਪੰਜਾਬ ਵਾਲੀ ਜਰਸੀ ਵੀ ਆ। ਤੇ ਜੇ ਗੱਲ ਕਰੀਏ ਥਣ ਦੀ, ਥਣ ਦੇਖ ਸਕਦੇ ਆ, ਪਹਿਲੇ ਸੂਏ ਇਹੋ ਜਿਹਾ ਥਣ ਲੱਗਦਾ ਨਹੀਂਗਾ। ਬਹੁਤ ਸੋਹਣੇ ਥਣ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ। ਤੇ ਲੇਵੇ ਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਤੇ ਦੇਖ ਸਕਦੇ ਆ ਮਿਲਕ ਵੇਨ ਬਹੁਤ ਸਟਰੋਂਗ, ਥਣ ਥੁਣ ਪੂਰਾ ਚੰਗਾ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਤੇ ਹਾਈਟ ਫੁੱਲ ਆ ਬਾਈ ਜੀ, ਕੋਈ ਛੋਟੀ ਨਹੀਂ ਹੈਗੀ। ਤੇ ਬਾਕੀ ਜਿੰਦ ਜਾਨ ਵਾਲੀ ਆ ਰਾਜੀ। ਤੇ ਹਵਾਨਾ 'ਚ ਢਿੱਲ ਢੁੱਲ ਬਹੁਤ ਪਈ ਆ। ਸੂਣ ਦੇ ਵਿੱਚ ਬਾਈ ਜੀ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ ਆ ਤੇ ਪਹਿਲਾ ਸੂਆ ਹੀ ਸੂੰਦੀ ਆ ਬਾਈ। ਇਹਦੀ ਮਾਂ ਦਾ ਮਿਲਕ ਰਿਕਾਰਡ ਰਿਹਾ ਵੀਹ ਕਿਲੋ ਦਾ ਤੇ ਇਹਦੋਂ ਤਾਂ ਆਪਾਂ ਪਹਿਲੇ ਸੂਏ ਬਾਹਲੀ ਨਹੀਂ ਉਮੀਦ ਕਰਦੇ, ਸੋਲਾਂ ਸਤਾਰਾਂ ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾ ਦੂਗੀ, ਜੇ ਮੇਰਾ ਕੋਈ ਚੰਗਾ ਵੀਰ ਸੇਵਾ ਕਰਨ ਵਾਲਾ ਹੋਇਆ। ਤੇ ਜਿੱਗ ਦਾ ਸੀਮਨ ਲੱਗਿਆ ਵੀਰੇ ਬੱਸੀ ਦਾ ਹੀ ਇਹਨੂੰ A B S ਦਾ। ਤੇ ਫੇਸ ਕੁਆਲਿਟੀ ਦੇਖ ਸਕਦੇ ਆ, ਹਾਈਟ ਫੁੱਲ ਆ ਤੇ ਫੇਸ ਬਹੁਤ ਪਿਆਰਾ ਇਹਦਾ ਤੇ ਮੱਥੇ ਟੋਆ ਟਾ ਬੋਦਾ ਬਾਦਾ ਬਹੁਤ ਚੰਗਾ ਲੱਗਿਆ, ਕੱਦ ਹਾਈਟ ਫੁੱਲ ਆ। ਤੇ ਪ੍ਰਾਈਜ਼ ਇਹਦਾ ਵੀਰ ਜੀ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਜਰਸੀ ਹੋਵੇ ਜਾਂ ਕਿਸੇ ਨੇ ਜਰਸੀ ਪਾਲਣੀ ਹੋਵੇ ਤੇ ਉਹਦੇ ਲਈ ਬਹੁਤ ਚੰਗੀ ਆ, ਦੁੱਧ ਨੂੰ ਵੀ ਵਧੀਆ ਰਹੂਗੀ। ਦੁੱਧ ਇਹਨਾਂ ਦਾ ਸੰਘਣਾ ਹੁੰਦਾ, ਪੰਜ ਜ਼ੀਰੋ ਤੋਂ ਪਲੱਸ ਹੀ ਫੈਟ ਆਉਂਦੀ ਹੈ ਇਹਦੀ, ਮਾਈਨਸ ਨਹੀਂ ਰਹਿੰਦੀ। ਤੇ ਪਹਿਲਾ ਸੂਆ ਸੂੰਦੀ ਹੈ ਵੀਰੇ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਰੇਟ ਇਹਦਾ ਜਾਇਜ਼ ਹੋਊ ਹੋਊ ਫੋਨ ਤੇ। ਅੱਗੇ ਦੋ ਨੰਬਰ ਦੇਖ ਸਕਦੇ ਆ ਬਾਈ ਜੀ, ਰੀਜਨਲ ਸਾਹੀਵਾਲ, ਪਿਓਰ ਸਾਹੀਵਾਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਪੂਰੀ ਸੀਲ ਠੰਡੀ ਆ, ਕੋਈ ਲੱਤ ਛੜ ਵਾਲੀ ਨਹੀਂ, ਅਗਲਾ ਕਹਿੰਦਾ ਸਾਹੀਵਾਲ ਲੱਤਾਂ ਮਾਰਦੀਆਂ। ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਲੇਵੇ ਉੱਤੇ ਮਿਲਕ ਵੇਨ ਦੱਸਦੇ, ਬਹੁਤ ਸਟਰੋਂਗ ਲੱਗੀ ਆ। ਪਹਿਲਾ ਸੂਆ ਹੀ ਇਹ ਸੂੰਦੀ ਆ ਬਾਈ ਜੀ, ਦੇਖ ਸਕਦੇ ਆ। ਤੇ ਕੱਦ ਹਾਈਟ ਫੁੱਲ ਆ, ਵਜਨ ਵਾਲੀ ਹੈਗੀ ਤੇ ਹਵਾਨੇ ਢਿੱਲ ਢੁੱਲ ਬਹੁਤ ਪਈ ਆ। ਸੂਣ ਦੇ ਵਿੱਚ ਬਾਈ ਇਹਦੇ ਦਸ ਤੋਂ ਬਾਰਾਂ ਦਿਨ ਪਏ ਆ। ਤੇ ਦੁੱਧ ਬਾਈ ਜੀ ਬਾਹਲਾ ਨਹੀਂ ਆਪਾਂ ਕਹਿ ਸਕਦੇ, ਤੇਰਾਂ ਚੌਦਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ ਤੇ ਪਹਿਲਾ ਸੂਆ ਹੀ ਸੂੰਦੀ ਆ ਬਾਈ। ਤੇ ਇਹਦਾ ਪ੍ਰਾਈਜ਼ ਬਾਈ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, ਪੰਜਾਹ ਕਰਾ ਲਓ, ਅਠਤਾਲੀ ਕਰਾ ਲਓ, ਇਹ ਪੰਤਾਲੀ ਹਜ਼ਾਰ ਦੀ ਦੇਣੀ ਹੈ ਬਸ। ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ। ਦੁੱਧ ਦੁੱਧ ਬਹੁਤ ਸੰਘਣਾ ਹੋਊਗਾ, ਮੱਝਾਂ ਨਾਲ ਮੁਕਾਬਲਾ ਹੁੰਦਾ ਦੁੱਧ ਦਾ, ਪੂਰਾ ਵਧੀਆ ਦੁੱਧ ਹੁੰਦਾ, ਕਹਿਣ ਦੀ ਮਾਤਰਾ ਵੀ ਪੀਣ ਯੋਗ ਦੁੱਧ ਹੁੰਦਾ ਇਹਦਾ। ਬਾਕੀ ਸਾਹੀਵਾਲ ਦੱਸਣ ਦੀ ਲੋੜ ਹੀ ਨਹੀਂ, ਆਪਾਂ ਨੂੰ ਪਤਾ ਹੀ ਹੈ ਸਾਹੀਵਾਲ ਦਾ ਕੀ ਰਿਜ਼ਲਟ ਹੁੰਦਾ। ਤੇ ਪੂਰੀ ਸੀਲ ਠੰਡੀ ਆ, ਕੋਈ ਲੱਤਾਂ ਛੜਾਂ ਵਾਲੀ ਵਹਿੜ ਨਹੀਂ ਹੈਗੀ। ਅੱਜ ਦੀ ਵੀਡੀਓ ਮੇਰੇ ਆਪਦੇ ਘਰ ਤੋਂ ਤੁਹਾਡੇ ਲਈ ਦੋ ਵਹਿੜਾਂ ਸੀਗੀਆਂ, ਦੋਨੇ ਤੁਹਾਨੂੰ ਪ੍ਰੋਪਰ ਡਿਟੇਲ ਦੱਸਤੀ ਦੋਨਾਂ ਦੀ। ਜੇ ਦੋਨਾਂ ਵਹਿੜਾਂ ਦੇ ਵਿੱਚੋਂ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਆ ਮੇਰਾ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.